ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਆਪ ਸਭ ਠੀਕ ਠਾਕ ਹੋਵੋਗੇ, ਗੁਰੂ ਮਹਾਰਾਜ ਦੀ ਕਿਰਪਾ ਅਨੁਸਾਰ ਚੜ੍ਹਦੀ ਕਲਾ ਵਿੱਚ ਹੋਵੋਗੇ। ਖਾਲਸਾ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਖਸ਼ਿਆ ਹੋਇਆ ਨਾਅਰਾ ਆਪਾਂ ਗੱਜ ਕੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਧ ਸੰਗਤ ਜੀ, ਇੱਕ ਸੰਗਤ ਦਾ ਸਵਾਲ ਹੈ ਜਿਹਦਾ ਕਿਉਂਕਿ ਮੈਨੂੰ ਕਾਫੀ ਦਿਨਾਂ ਤੋਂ ਹੀ ਰਿਪਲਾਈ ਦੇਣ 'ਚ ਬਹੁਤ ਟਾਈਮ ਲੱਗ ਗਿਆ ਤੇ ਅੱਜ ਥੋੜ੍ਹਾ ਜਿਹਾ ਟਾਈਮ ਕੱਢ ਕੇ ਮੈਂ ਵੀਡੀਓ ਅਪਲੋਡ ਕਰਨ ਲੱਗੀ ਹਾਂ। ਖਾਲਸਾ ਜੀ, ਸਵਾਲ ਇਹ ਹੈਗਾ ਕਿ 1.25 ਲੱਖ ਮੂਲ ਮੰਤਰ ਕਰਨਾ। ਦੇਖੋ ਜੀ, 1.25 ਲੱਖ ਮੂਲ ਮੰਤਰ ਕਰਨਾ ਤਾਂ ਆਪਾਂ ਨਾ ਤਾਂ ਕਿ ਆਪਾਂ ਇੱਕੇ ਦਿਨ ਕਰ ਸਕਦੇ ਹੁੰਦੇ ਹਾਂ ਅਤੇ ਨਾ ਹੀ ਆਪਾਂ ਇੱਕ ਜਗ੍ਹਾ 'ਤੇ ਬੈਠ ਸਕਦੇ ਹੁੰਦੇ ਹਾਂ, ਕਿਉਂਕਿ ਜਦੋਂ ਆਪਾਂ ਮੂਲ ਮੰਤਰ 1.25 ਲੱਖ ਸ਼ੁਰੂ ਕਰਨਾ, ਪਹਿਲਾਂ ਤਾਂ ਆਪਾਂ ਨੂੰ 108 ਮਣਕਿਆਂ ਵਾਲੀ ਮਾਲਾ, ਜਿਹੜੀ 108 ਮਣਕਿਆਂ ਵਾਲੀ ਮਾਲਾ ਹੁੰਦੀ ਹੈ, ਉਹ ਆਪਾਂ 108 ਮਣਕਿਆਂ ਵਾਲੀ ਮਾਲਾ ਅਤੇ ਜਿਸ ਦਿਨ ਤੋਂ ਆਪਾਂ ਸ਼ੁਰੂ ਕਰਨਾ ਮੂਲ ਮੰਤਰ, ਉਸ ਦਿਨ ਤੋਂ ਵਾਹਿਗੁਰੂ ਜੀ ਸੁਬਾਹ ਆਪਾਂ ਸਣ ਕੇ ਸੀ ਇਸ਼ਨਾਨ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਤਾਂ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਬੈਠ ਕੇ ਸੰਪੂਰਨ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਅਤੇ ਦੋ ਪਾਠ ਕਰ ਲਓ, ਤਿੰਨ ਕਰ ਲਓ, ਉਹ ਤਾਂ ਆਪਣੀ ਇੱਛਾ ਅਨੁਸਾਰ ਹੈ। ਸੰਪੂਰਨ ਸ੍ਰੀ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਉਸ ਤੋਂ ਬਾਅਦ ਗੁਰੂ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਨੀ ਕਿ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਮੂਲ ਮੰਤਰ ਦਾ ਜਾਪ ਸ਼ੁਰੂ ਕਰਨ ਲੱਗੇ ਹਾਂ ਅਤੇ ਅੰਗ ਸੰਗ ਸਹਾਈ ਹੋਣਾ ਮਹਾਰਾਜ ਸੱਚੇ ਪਾਤਸ਼ਾਹ। ਫਿਰ ਮਹਾਰਾਜ ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੁੰਦੇ ਨੇ ਖਾਲਸਾ ਜੀ। ਉਹਦੇ ਵਿੱਚ ਆਪਾਂ ਮੂਲ ਮੰਤਰ ਦੀਆਂ ਕਿੰਨੀਆਂ ਮਾਲਾ ਅਤੇ ਕਿਵੇਂ ਕਰਨੀਆਂ ਹੁੰਦੀਆਂ, ਕਿਵੇਂ ਆਪਣਾ ਮੂਲ ਮੰਤਰ 40 ਦਿਨਾਂ 'ਚ 1.25 ਲੱਖ ਮੂਲ ਮੰਤਰ ਆਪਣਾ ਪੂਰਾ ਹੁੰਦਾ। ਖਾਲਸਾ ਜੀ, ਆਪਾਂ ਨੂੰ 33 ਮਾਲਾ ਕਰਨੀਆਂ ਹੁੰਦੀਆਂ ਆਪਾਂ ਰੋਜ਼, ਜਿਹੜੀ ਕਿ ਆਪਾਂ 108 ਮਣਕਿਆਂ ਵਾਲੀ ਮਾਲਾ ਲੈ ਕੇ ਉਹਦੀਆਂ 33 ਮਾਲਾ ਡੇਲੀ ਬਣਦੀਆਂ ਨੇ, ਉਹਨੂੰ ਕਾਊਂਟ ਕਰ ਲਿਆ ਕਰੋ। ਉਹਨੂੰ 40 ਦਿਨਾਂ ਦੇ ਵਿੱਚ 1.25 ਲੱਖ ਆਪਣੇ ਮੂਲ ਮੰਤਰ ਬਣਦਾ ਵਾ। ਵੈਸੇ ਉਹਦਾ ਫਲ ਤਾਂ ਫਲ ਤਾਂ ਬਹੁਤ ਵੱਡਾ ਮਿਲਦਾ ਹੈ। 1.25 ਲੱਖ ਮੂਲ ਮੰਤਰ ਦਾ ਫਲ ਬਹੁਤ ਜ਼ਿਆਦਾ ਮਿਲਦਾ ਆਪਾਂ ਨੂੰ, ਜਦੋਂ ਆਪਣਾ ਸੰਪੂਰਨ ਹੋ ਜਾਂਦਾ। ਠੀਕ ਹੈ ਵੀ। ਦੇਖੋ ਜੀ, ਜੇ ਤਾਂ ਤੁਸੀਂ ਇੱਦਾਂ ਵੀ ਕਰ ਸਕਦੇ ਹੁੰਦੇ ਹੋ, ਜਿਵੇਂ ਕਿ ਆਪਾਂ 33 ਮਾਲਾ ਰੋਜ਼ ਕਰਨੀਆਂ ਹੁੰਦੀਆਂ, ਉਹਨਾਂ ਨੂੰ ਆਪਾਂ 10 ਮਾਲਾ ਸੁਬਾਹ ਅੰਮ੍ਰਿਤ ਵੇਲੇ ਕਰ ਲਈਆਂ, 10 ਮਾਲਾ ਆਪਾਂ ਦੁਪਹਿਰ ਦੇ ਟਾਈਮ ਵੀ ਕਰ ਸਕਦੇ ਹਾਂ, ਅਤੇ 13 ਮਾਲਾ ਰਹਿ ਜਾਂਦੀਆਂ ਨੇ, 13 ਮਾਲਾ ਆਪਾਂ ਸ਼ਾਮ ਨੂੰ ਕਰ ਸਕਦੇ ਹੋ, ਕਿਉਂਕਿ ਆਪਾਂ ਪੂਰੇ ਦਿਨ ਦੇ ਵਿੱਚ ਪੂਰੀਆਂ ਕਰਨੀਆਂ ਹੁੰਦੀਆਂ ਮਾਲਾ, ਤਿੰਨ ਵਾਰੀ ਵੀ ਆਪਾਂ ਜਾਪ ਕਰ ਸਕਦੇ ਹਾਂ ਉਹਦਾ। ਅਤੇ ਜੇ ਕੋਈ ਭੈਣ ਭਰਾ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਨੇ ਮਤਲਬ ਸਾਰੀਆਂ 33 ਦੀਆਂ 33 ਹੀ ਅੰਮ੍ਰਿਤ ਵੇਲੇ ਕਰਨੀਆਂ, ਤਾਂ ਉਹ 33 ਦੇ 33 ਹੀ ਅੰਮ੍ਰਿਤ ਵੇਲੇ ਕਰ ਸਕਦੇ ਹੋ। ਉਹਨਾਂ ਨੂੰ 33 ਮਾਲਾ ਨੂੰ ਕਰਕੇ, ਹਾਂ ਤੁਸੀਂ ਸਾਰੇ ਦਿਨ 'ਚ ਪੂਰੀਆਂ ਕਰਦੇ ਹੋ, ਉਹ ਵੱਖਰੀ ਗੱਲ ਆ। ਜੇ ਤੁਸੀਂ ਇੱਕ ਦਿਨ ਟਾਈਮ 'ਚ ਪੂਰੀਆਂ ਕਰਦੇ ਹੋ, ਉਹ ਤੁਹਾਡੇ ਆਪਣੀ ਮਰਜ਼ੀ ਹੈ। ਅਤੇ ਉਹਨਾਂ ਨੂੰ ਅਕਾਊਂਟ ਕਰ ਲਓ, ਲਿਖ ਲਓ ਉਹਨਾਂ ਨੂੰ ਜੇ ਅੱਜ 33 ਮਾਲਾ ਇੰਨੀ ਤਰੀਕ ਤੋਂ ਇੰਨੀਆਂ ਅਸੀਂ ਕਰ ਲਈਆਂ। ਠੀਕ ਹੈ, 40 ਦਿਨਾਂ ਦੇ ਵਿੱਚ 1.25 ਲੱਖ ਮੂਲ ਮੰਤਰ ਬਣਦਾ ਖਾਲਸਾ ਜੀ। 40 ਦਿਨਾਂ ਬਾਅਦ ਉਹਦਾ ਭੋਗ ਪਾਇਆ ਜਾਂਦਾ। ਭੋਗ ਜਦੋਂ ਆਪਾਂ ਪਾਵਾਂਗੇ, ਉਹਦੀ ਵੀ ਆਪਾਂ ਅਰਦਾਸ ਬੇਨਤੀ ਕਰਾਂਗੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਉਸ ਨੂੰ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਲਿਜਾ ਕੇ, ਜੇ ਤੁਸੀਂ ਗੁਰੂ ਘਰ ਜਾ ਸਕਦੇ ਹੋ ਦੇਗ ਲੈ ਕੇ ਤਾਂ ਗੁਰੂ, ਪਰ ਮੈਂ ਜਿੱਥੋਂ ਤੱਕ ਮੇਰਾ ਅੰਦਾਜ਼ਾ ਕਿ ਘਰੋਂ ਗੁਰੂ ਘਰ ਆਪਾਂ ਦੇਗ ਬਣਾ ਕੇ ਲੈ ਕੇ ਜਾਂਦੇ ਹਾਂ, ਆਪਣੇ ਪੈਰਾਂ ਵਿੱਚ ਜੋੜੇ ਵੀ ਪਾਏ ਹੁੰਦੇ ਆ, ਨਾਲੇ ਆਪਾਂ ਪੂਰੀ ਰਸਮ ਨਾਲ ਨਹੀਂ ਲਿਜਾ ਸਕਦੇ ਕਿ ਆਪਾਂ ਅੱਗੇ ਪਾਣੀ ਦਾ ਛਿੜਕ ਛਿੱਟਾ ਦਿੰਦੇ ਜਾਂਦੇ ਹਾਂ, ਦੇਗ ਨੂੰ ਕੜਾਹ ਪ੍ਰਸ਼ਾਦ ਨੂੰ ਸਜਾ ਕੇ ਲਿਜਾਂਦੇ ਹਾਂ, ਉੱਦਾਂ ਆਪਾਂ ਤੋਂ ਗੁਰੂ ਘਰ ਨਹੀਂ ਲਿਜਾਇਆ ਜਾਂਦਾ। ਅਤੇ ਜੇ ਆਪਾਂ ਉਹਨੂੰ ਘਰ ਵਿੱਚ ਇਸ ਰਸਮ ਨਾਲ ਲਿਜਾਂਦੇ ਹਾਂ, ਤਾਂ ਆਪਾਂ ਘਰ 'ਚ ਥੋੜ੍ਹੀ ਜਿਹੀ ਗੱਲ ਥੋੜ੍ਹੇ ਦੂਰ ਤੁਰਨਾ ਹੁੰਦਾ, ਆਪਾਂ ਉਹਨੂੰ ਇਸ ਰਸਮ ਨਾਲ ਜਿੱਥੇ ਆਪਣੀ ਜੋਤ ਬੱਤੀ ਜੋ ਜੋ ਵੀ ਮਹਾਰਾਜ ਦੀ ਆਪਾਂ ਬੈਠ ਕੇ ਪਾਠ ਪੂਜਾ ਕਰਦੇ ਹਾਂ, ਉੱਥੇ ਆਪਾਂ ਲਿਜਾ ਸਕਦੇ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਉੱਥੇ ਅਰਦਾਸ ਬੇਨਤੀ ਕਰਕੇ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਵੀ ਸਾਡਾ ਮੂਲ ਮੰਤਰ ਦਾ ਜਾਪ ਇੰਨਾ ਪੂਰਾ ਹੋ ਗਿਆ। ਅਗਰ ਜੇ ਕੋਈ ਗਲਤੀ ਹੋਵੇ ਤਾਂ ਆਪਣੇ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਜੋ ਵੀ ਅਰਦਾਸ ਦੇ ਵਿੱਚ ਆਪਣੀ ਕੋਈ ਵੀ ਮੰਨਤ ਹੁੰਦੀ ਆ ਜਾਂ ਕੋਈ ਵੀ ਹੁੰਦਾ, ਉਹਨੂੰ ਆਪਾਂ ਉਹਦੇ ਵਿੱਚ ਬੋਲ ਦੇਣਾ ਹੁੰਦਾ ਅਰਦਾਸ ਦੇ ਵਿੱਚ। ਅਰਦਾਸ ਸਭ ਨੂੰ ਹੀ ਅੱਜ ਕੱਲ੍ਹ ਤਾਂ ਵੈਸੇ ਹੀ ਜ਼ਿਆਦਾਤਰ ਤੇ ਲੋਕ ਜਿਹਨੂੰ ਨਹੀਂ ਵੀ ਯਾਦ ਅਰਦਾਸ, ਉਹ ਗੁਟਕਾ ਸਾਹਿਬ ਤੋਂ ਕਰ ਲੈਂਦਾ। ਅਤੇ ਜਿਨ੍ਹਾਂ ਨੂੰ ਪਹਿਲੀ ਗੱਲ ਤਾਂ ਅੱਜ ਕੱਲ੍ਹ ਸਾਰਿਆਂ ਨੂੰ ਹੋਈ ਗਈ, ਕੰਠ ਹੋਈ ਪਈ ਅਰਦਾਸ। ਅਤੇ ਜੋ ਆਪਾਂ ਤਮੰਨਾ ਲਈ ਆਪਣੇ ਲਈ 1.25 ਲੱਖ ਮੂਲ ਮੰਤਰ ਰੱਖਿਆ ਹੁੰਦਾ, ਉਹ ਆਪਾਂ ਵਿੱਚ ਉਹ ਸ਼ਬਦ, ਉਹ ਪੰਕਤੀ ਬੋਲ ਦੇਣੀ ਹੁੰਦੀ ਹੈ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ। ਤੇ ਖਾਲਸਾ ਜੀ, ਇੰਨੀ ਕੁ ਰਸਮ ਹੈ ਮੂਲ ਮੰਤਰ ਸਾਹਿਬ ਦੀ। ਜੇ ਤੁਸੀਂ ਇਸ ਤਰ੍ਹਾਂ ਮੂਲ ਮੰਤਰ ਕਰੋਗੇ, ਬਹੁਤ ਹੀ ਫਲ ਮਿਲੂਗਾ, ਬਹੁਤ ਹੀ ਪਰਮਾਤਮਾ ਤੁਹਾਡੇ ਤੇ ਮਿਹਰ ਕਰਨਗੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਅਪਰੰਪਾਰ ਕਿਰਪਾ ਹੋਊਗੀ, ਕਿਉਂਕਿ ਜਿਹੜਾ ਮੂਲ ਮੰਤਰ ਹੈ, ਬਾਣੀ, ਇਹ ਸਾਰਿਆਂ ਦੁੱਖਾਂ ਦਾ ਦਾਰੂ ਹੈ ਜੀ। ਇਹ ਮੂਲ ਹੈ ਬਾਣੀ ਦਾ ਸਾਰਾ। ਤੇ ਹਰ ਇੱਕ ਚੀਜ਼ ਦੇ ਵਿੱਚ ਆਪਾਂ ਨੂੰ ਮੂਲ ਮੰਤਰ ਦਾ ਜਾਪ, ਜਦੋਂ ਕਿ ਜੇ ਤੁਸੀਂ ਤੁਰੇ ਫਿਰਦੇ ਵੀ ਜਪ ਸਕਦੇ ਹੋ ਇਹਨੂੰ, ਤੁਰਦੇ ਫਿਰਦੇ ਵੀ, ਕੰਮ ਕਰਦੇ ਵੀ ਤੁਸੀਂ ਇਹਨੂੰ ਜਪ ਸਕਦੇ ਹੋ, ਮੂਲ ਮੰਤਰ ਦਾ ਜਾਪ ਕਰ ਸਕਦੇ ਹੋ। ਖਾਲਸਾ ਜੀ, ਆਪਣੀ ਜ਼ਿੰਦਗੀ ਦਾ ਕੋਈ ਵੀ ਸਵਾਸ ਆਪਾਂ ਦਾ ਬਿਰਥਾ ਨਾ ਜਾਵੇ, ਯਾਨੀ ਕਿ ਹਰ ਇੱਕ ਸਵਾਸ ਆਪਣਾ ਬਾਣੀ ਨਾਲ ਜੁੜਿਆ ਹੋਵੇ ਤਾਂ ਸਵਾਸ ਸਵਾਸ ਸਿਮਰਿਓ ਗੋਬਿੰਦ, ਤੇ ਆਪਣੇ ਹਰ ਇੱਕ ਸਵਾਸ ਆਪਣਾ ਸਫਲ ਹੋ ਜਾਂਦਾ। ਪਰ ਇੰਨਾ ਆਪਣੇ ਤੋਂ ਕਲਯੁਗੀ ਜੀਵਾਂ ਤੋਂ ਹੁੰਦਾ ਨਹੀਂ, ਕਿਉਂਕਿ ਕੰਮ ਕਰਦੇ ਆਪਾਂ ਇੱਧਰ ਉੱਧਰ ਫਿਰ ਵੀ ਖਿਆਲ ਭਟਕ ਜਾਂਦੇ ਨੇ। ਪਰ ਨਹੀਂ, ਆਪਾਂ ਜੇ ਸੋਚੀਏ ਤਾਂ ਆਪਾਂ ਮਨ ਨੂੰ ਜੋੜ ਕੇ ਰੱਖੀਏ। ਤੇ ਹਾਂ, ਗੁਰਬਾਣੀ ਨਾਲ ਮਨ ਜੋੜਨ ਦੀ ਤੁਹਾਨੂੰ ਮੈਂ ਇੱਕ ਵੀਡੀਓ ਬਣਾ ਕੇ ਦੱਸੂੰਗੀ ਕਿ ਬਾਣੀ ਨਾਲ ਮਨ ਆਪਣਾ ਕਿਵੇਂ ਜੁੜਦਾ। ਠੀਕ ਹੈ ਜੀ। ਦਾਸ ਨਾਲ ਇਹ ਬਹੁਤ ਘਟਨਾ ਵਾਪਰੀਆਂ ਸੀ, ਇਸ ਨਾਲ ਬਾਣੀ ਨਾਲ ਬਹੁਤ ਮਨ ਜੁੜਦਾ। ਉਸ ਤੋਂ ਬਾਅਦ ਮੈਂ ਵੀਡੀਓ ਬਣਾਉਂਦੀ ਉਹਦੇ ਤੇ, ਤੁਹਾਨੂੰ ਮੈਂ ਦੱਸੂੰਗੀ ਵੀ ਆਹ ਜਿਹਾ ਛੋਟਾ ਜਿਹਾ ਇੱਕ ਜਾਪ ਆ, ਜਿਹਦੇ ਕਰਕੇ ਮਨ ਦੀ ਇਕਾਗਰਤਾ ਬਣ ਜਾਂਦੀ ਹੈ। ਪਹਿਲਾਂ ਤੁਸੀਂ ਮੂਲ ਮੰਤਰ ਦਾ, ਜਿਨ੍ਹਾਂ ਨੇ ਮੇਰੇ ਤੋਂ ਸਵਾਲ ਪੁੱਛਿਆ, ਉਹ ਮੂਲ ਮੰਤਰ ਇਸ ਤਰ੍ਹਾਂ ਕਰ ਲਿਓ। ਠੀਕ ਹੈ ਜੀ। ਜੇ ਜਾਣਕਾਰੀ ਬਹੁਤ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦੇਣਾ ਜੀ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।